ਸਰਦਾਰ ਗਾਣਾ ਬੋਲਦਾ ਵਾ, ਉਹਦੀ ਗੱਲ ਧਿਆਨ ਨਾਲ।
Singh, Powercom Outsource Technical Office Worker Association register Punjab ਦਾ ਮੈਂ ਸੂਬਾ ਪ੍ਰਧਾਨ ਹਾਂ ਜੀ।
ਅੱਜ ਇੱਥੇ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਇੱਥੋਂ ਪ੍ਰੋਟੈਸਟ ਕੀਤਾ ਗਿਆ ਵਾ, ਜਿਹੜੀਆਂ ਜੀ ਮਾੜੀਆਂ ਸਰਕਾਰਾਂ ਇਹ ਕਹਿ ਕੇ ਆਈਆਂ ਸੀ ਵੀ ਅਸੀਂ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਉਹਨਾਂ ਵੱਲੋਂ ਕੋਈ ਪੱਕੇ ਰੁਜ਼ਗਾਰ ਦਾ ਪ੍ਰਬੰਧ ਹੈ ਨਹੀਂ। ਉਲਟਾ ਜਿਹੜੀਆਂ ਆਊਟਸੋਰਸ ਕੰਪਨੀਆਂ ਲਿਆ ਕੇ ਉਹ ਮੁਲਾਜ਼ਮਾਂ ਦੀ ਲੁੱਟ ਕਰ ਰਹੀਆਂ ਨੇ, ਉਹਦੇ ਵਿਰੁੱਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੀਆਂ ਤਨਖਾਹਾਂ 'ਚ ਜਿਹੜੇ ਉਹ ਘਪਲੇ ਹੋਏ ਆ, EPS ਘਪਲੇ ਹੋਏ ਆ, ਉੱਤੋਂ ਜੇ ਕੋਈ ਸਾਥੀ ਆਵਾਜ਼ ਚੱਕਦਾ ਤਾਂ ਉਹਨੂੰ ਜਬਰੀ ਕੰਮ ਤੋਂ ਕੱਢ ਰਹੇ ਆ। ਉਹਦੇ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਕਿਹੜੀ ਥਾਂ ਆਏ ਹੋ?
ਅੱਜ ਅਸੀਂ ਨਿਊ ਅੰਮ੍ਰਿਤਸਰ ਆਏ ਹਾਂ, ਹਰਭਜਨ ਸਿੰਘ ETO ਜੀ ਦੀ ਕੋਠੀ ਦੇ ਘਿਰਾਓ ਕੀਤਾ ਜੀ।
ਕਿਸਾਨ ਜਥੇਬੰਦੀਆਂ?
ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ ਜੀ, ਪੈਨਸ਼ਨ ਐਸੋਸੀਏਸ਼ਨ ਵਾਲੇ ਵੀਰ ਵੀ ਹੈਗੇ ਨੇ ਸਾਡੇ ਨਾਲ ਜੀ।
ਕਿੰਨੇ ਵਜੇ ਤੋਂ ਬੈਠੇ ਹੋ ਧਰਨੇ ਤੇ?
ਅਸੀਂ ਸਵੇਰੇ 10 ਵਜੇ ਤੋਂ ਬੈਠੇ ਹਾਂ।
ਕੀ ਆਂਹਦੇ ਨੇ ਹੁਣ, ਕੀ ਆਸ਼ਵਾਸਨ ਮਿਲਿਆ ਜੀ?
ਹੁਣ ਉਹਨਾਂ ਵੱਲੋਂ ਆਸ਼ਵਾਸਨ ਇਹ ਮਿਲਿਆ ਮੰਤਰੀ ਸਾਹਿਬ ਵੱਲੋਂ ਵੀ ਤੁਹਾਡੇ ਬੰਦੇ ਆ ਜਿਹੜੇ ਉਹ ਡਿਊਟੀਆਂ ਤੇ ਜੁਆਇਨ ਕਰਾ ਲਏ ਜਾਣਗੇ ਤੇ ਜਿਹੜੀ 10 ਤਰੀਕ ਦੀ ਉਹ ਮੀਟਿੰਗ ਦੇ ਰਹੇ ਆ। ਜਿਹੜਾ 10 ਤਰੀਕ ਦੀ ਮੀਟਿੰਗ ਦਾ ਉਹ ਸਾਡੇ ਕੋਲ ਰਿਟਨ ਚ ਆ ਚੁੱਕਿਆ। ਜਿਹੜੇ ਬੰਦੇ ਜੁਆਇਨਿੰਗ ਦਾ ਉਹ ਹਲੇ ਆ ਰਿਹਾ ਵਾ ਤੇ ਜਿੰਨਾ ਟਾਈਮ ਸਾਡੇ ਕੋਲ ਰਿਟਨ ਚ ਨਹੀਂ ਆਉਂਦਾ, ਓਨਾ ਟਾਈਮ ਜਿਹੜਾ ਧਰਨਾ ਨਿਰੰਤਰ ਜਾਰੀ ਰਹੂਗਾ।
ਪਰ ਇਹ ਸਰਕਾਰ ਤਾਂ ਆਂਹਦੀ ਜੀ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ, ਧਰਨੇ ਲਾਉਣੇ ਪੈ
ਇਹ ਸਰਕਾਰ ਤਾਂ CM ਸਾਹਿਬ ਦੇਖੋ ਇਹ ਕਹਿੰਦੇ ਸੀ ਵੀ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ, ਅਸੀਂ ਹਰਾ ਪੈਨ ਚਲਾਵਾਂਗੇ। ਇਹ ਸਾਰਾ ਕੁਝ ਹੀ ਉਹਨਾਂ ਦੇ ਉਲਟ ਹੋਇਆ ਵਾ। ਇੱਥੇ ਤੁਸੀਂ ਅੱਜ ਦੇਖ ਲਓ, ਸਾਰੇ ਮੁਲਾਜ਼ਮ ਦੁਖੀ ਆ, ਇਹਨਾਂ ਖਿਲਾਫ ਧਰਨੇ ਲੱਗ ਰਹੇ ਆ। ਕੋਈ ਇਹਨਾਂ ਦੇ ਆਪਦੀ ਗੱਲ ਦੀ ਜਿਹੜੀ ਉਹ ਪੂਰਤੀ ਨਹੀਂ ਚੜ੍ਹਾਈ ਤੇ ਇਸ ਕਰਕੇ ਅਸੀਂ ਬਹੁਤ ਦੁਖੀ ਆ।
ਹੁਣ ਜੇ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤਾਂ?
ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਜੀ ਧਰਨਾ ਨਿਰੰਤਰ ਜਾਰੀ ਰਹੂਗਾ।
ਹਾਂਜੀ, ਕਿਹੜੇ ਮਹਿਕਮੇ ਤੋਂ?
ਬਿਜਲੀ ਬੋਰਡ ਵਿੱਚ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆਊਟਸੋਰਸ ਦੇ ਜ਼ਰੀਏ ਹੈਗੇ, ਟੈਲੀ ਪਰਫਾਰਮੈਂਸ ਕੰਪਨੀ ਦੇ ਥਰੂ ਆਏ ਹੋਏ ਹਾਂ ਜੀ ਅਸੀਂ ਇੱਥੇ।
ਜੀ।
ਤੇ ਸਰ, ਅਸੀਂ ਇੱਥੇ ਆਪਣੀਆਂ ਮੰਗਾਂ ਲੈ ਕੇ ਬੈਠੇ ਹੋਏ ਹਾਂ। ਇੱਕ ਤਾਂ ਜਿਹੜੇ ਸਾਡੇ ਸਾਹਿਲ ਵੀਰ ਨੂੰ ਬਿਨਾਂ ਮਤਲਬ ਤੋਂ ਬਾਹਰ ਕੱਢਿਆ, ਮਤਲਬ ਕੋਈ ਰੀਜ਼ਨ ਤੋਂ ਬਿਨਾਂ, ਤਾਂ ਉਹਨੂੰ ਰੀਜੁਆਇਨ ਕਰਾਉਣ ਵਾਸਤੇ ਤੇ ਉੱਥੇ ਹੀ ਉਸੇ ਜਗ੍ਹਾ ਤੇ। ਤੇ ਬਾਕੀ ਜਿਹੜਾ ਸਾਡੇ EPF ਵਿੱਚ ਘੁਟਾਲੇ ਹੋਏ ਆ, ਸਾਨੂੰ ਏਰੀਅਰਸ ਨਹੀਂ ਪਾਇਆ ਗਿਆ, ਸਾਡਾ ਮਤਲਬ ਪੂਰਾ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਜਿਵੇਂ ਅਸੀਂ ਵੀ ਬਰਾਬਰ ਕੰਮ ਕਰਦੇ ਹਾਂ ਸੁਬਾਹ 9 ਤੋਂ 5 ਵਜੇ ਤੱਕ, ਤੇ ਸਾਨੂੰ ਓਨਾ ਸਾਡਾ ਮਤਲਬ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਤੇ ਸਾਡੇ ਕੰਪਨੀਆਂ ਲੁੱਟ ਖਸੁੱਟ ਕਰਦੀਆਂ ਨੇ, ਕਾਰਪੋਰੇਟ ਘਰਾਣੇ ਕਰਦੇ ਆ, ਸਰਕਾਰਾਂ ਮਿਲ ਕੇ ਮਤਲਬ ਜਿੰਨਾ ਕਿ ਸਾਡਾ ਵੀ ਬਣਦਾ ਸਾਨੂੰ ਪੂਰਾ ਨਹੀਂ ਦਿੱਤਾ ਜਾਂਦਾ। ਉਸ ਲਈ ਅਸੀਂ ਬੈਠੇ ਹੋਏ ਹਾਂ ਵੀ ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ ਜੀ। ਸਾਡਾ ਵੀ ਨਹੀਂ ਜੀ ਕਰਦਾ ਕਿ ਅਸੀਂ ਆਪਣੇ ਬੱਚੇ ਛੱਡ ਕੇ, ਮਤਲਬ ਆਪਦਾ ਘਰ-ਬਾਰ ਛੱਡ ਕੇ ਇੱਥੇ ਬੈਠੀਏ। ਦੇਖੋ ਜੀ, ਅੱਜ ਮੇਰੇ ਬੇਟੇ ਦਾ ਪ੍ਰੀ ਬੋਰਡ ਐਗਜ਼ਾਮ ਹੈ, ਪਰ ਫਿਰ ਵੀ ਮੈਂ ਛੱਡ ਕੇ ਬੈਠੀ ਹਾਂ। ਮੈਨੂੰ ਮੇਰੇ ਬੱਚੇ ਦੀ ਪੜ੍ਹਾਈ ਵੀ ਤਾਂ ਬਹੁਤ ਜ਼ਰੂਰੀ ਹੈ ਨਾ ਜੀ। ਪਰ ਸਾਨੂੰ ਆਪਣੇ ਹੱਕਾਂ ਲਈ ਤਾਂ ਲੜਨਾ ਹੀ ਪੈਣਾ। ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ। ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਆਪਦੀ ਯੂਨੀਅਨ ਦੇ ਨਾਲ ਆ, ਸਾਡੇ ਪ੍ਰਧਾਨ ਸਾਹਿਬ ਦੇ ਨਾਲ ਆ। ਜਦੋਂ ਸਾਨੂੰ ਕਾਲ ਆਏਗੀ, ਅਸੀਂ ਆਵਾਂਗੇ। ਨਾ ਅਸੀਂ ਇਹਨਾਂ ਤੋਂ ਡਰਦੇ ਹਾਂ ਜੀ। ਸਾਡੀ ਇਹੀ ਡਿਮਾਂਡ ਹੈ ਵੀ ਸਾਡਾ ਵੀ ਪੂਰਾ ਹੱਕ ਸਾਡਾ ਬਣਦਾ, ਸਾਨੂੰ ਪੂਰੀ ਬਰਾਬਰ ਕੰਮ ਬਰਾਬਰ ਤਨਖਾਹ, ਸਾਡੇ ਜਿਹੜੇ EPF ਵਿੱਚ ਘੁਟਾਲੇ ਹੋਏ ਉਹ, ਤੇ ਜਿਹੜਾ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਵਿੱਚ ਕੀਤਾ ਜਾਵੇ। ਜਦੋਂ ਸਰਕਾਰ ਆਈ ਸੀ ਮਾਨ ਸਰਕਾਰ, ਤਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਆਊਟਸੋਰਸਿਸ ਬੰਦ ਕਰ ਦਾਂਗੇ, ਤੇ ਜਿਹੜੇ ਮਤਲਬ ਇਹ ਠੇਕੇਦਾਰ ਬੈਠੇ ਹੋਏ ਨੇ, ਮਤਲਬ ਇਹਨਾਂ ਦੇ ਆਪਦੇ ਨੇ, ਮਤਲਬ ਸਰਕਾਰਾਂ ਦੇ ਹੁੰਦੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦਾਂਗੇ। ਪਰ ਇਹਨਾਂ ਨੂੰ 2 ਸਾਲ ਹੋ ਗਏ, ਮਤਲਬ 3 ਸਾਲ ਆਇਆਂ ਨੂੰ, ਤਾਂ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਮੈਨੂੰ ਲੱਗਦਾ ਇਹ ਵੀ ਹੁਣ ਰਲ ਹੀ ਗਏ ਹੋਣੇ ਇਹਨਾਂ ਦੇ ਨਾਲ, ਜਿਹੜਾ ਨਹੀਂ ਕਰ ਰਹੇ ਤਾਂ ਵਿੱਚੋਂ ਖਾ ਰਹੇ ਨੇ। ਪਰ ਅਸੀਂ ਕਹਿੰਦੇ ਕਿ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਕੀਤਾ ਜਾਵੇ, ਜਿਹੜਾ ਵਿਚੋਲਿਆਂ ਨੂੰ ਵਿੱਚੋਂ ਪੈਸਾ ਦਿੱਤਾ ਜਾਂਦਾ ਉਹ ਸਾਨੂੰ ਹੀ ਦਿੱਤਾ ਜਾਵੇ। ਕੋਈ ਵਾਧੂ ਬੋਝ ਵੀ ਨਹੀਂ ਪਊਗਾ ਸਰਕਾਰ ਦੇ ਉੱਤੇ ਇਹਦੇ ਨਾਲ। ਜਿਹੜਾ ਸਾਡਾ ਬਣਦਾ ਸਾਨੂੰ ਉਹ ਦਿੱਤਾ ਜਾਵੇ। ਅਸੀਂ ਇਹਦੇ ਵਾਸਤੇ ਬੈਠੇ ਹਾਂ ਜੀ।
ਜੀ ਜੀ।